ਮੈਮ, ਅੱਜ ਸਮਰਾਲਾ ਦੇ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕੀਤਾ ਗਿਆ ਤੁਹਾਡੇ ਵੱਲੋਂ, ਕੀ ਮਕਸਦ ਸੀਗਾ?
ਅ, ਅੱਜ ਅ, ਮੈਂ ਫੀਲਡ ਵਿਜ਼ਿਟ ਦੇ ਵਿੱਚ ਮੋਸਟਲੀ ਜੋ ਨਸ਼ਾ ਛੁਡਾਊ ਕੇਂਦਰ ਹੈ ਔਰ ਅ, ਖੰਨਾ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਓਟ ਸੈਂਟਰਸ, ਉਹਨਾਂ ਦੀ ਅ, ਅੱਜ ਵਿਜ਼ਿਟ ਕੀਤੀ ਹੈਗੀ ਤੇ ਮੇਨ ਮਕਸਦ ਆਹੀ ਸੀਗਾ ਕਿ ਔਨ ਗਰਾਊਂਡ ਜੋ ਪੁਲਿਸ ਦੀ ਐਨਫੋਰਸਮੈਂਟ ਹੈਗੀ, ਉਹਦਾ ਕੀ ਰਿਜ਼ਲਟ ਆ ਰਿਹਾ ਹੈਗਾ। ਐਂਡ ਜਿਵੇਂ ਕਿ ਤੁਸੀਂ ਅ, ਜਾਣਦੇ ਹੀ ਹੋ ਕਿ ਨਸ਼ਾ ਜੋ ਹੈ ਇੱਕ ਸੋਸ਼ਲ ਈਵਲ ਹੈਗਾ ਤੇ ਸਾਰੇ ਕੇ ਸਾਰੇ ਡਿਪਾਰਟਮੈਂਟ ਸੀ, ਭਾਵੇਂ ਉਹ ਸਿਵਲ ਡਿਪਾਰਟਮੈਂਟ ਹੈ, ਹੈਲਥ ਡਿਪਾਰਟਮੈਂਟ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਸਾਰੇ ਅਸੀਂ ਰਲ ਮਿਲ ਕੇ ਐਜ਼ ਅ ਟੀਮ ਇਸ ਚੀਜ਼ ਦੇ ਉੱਪਰ ਕੰਮ ਕਰ ਰਹੇ। ਜੋ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਹੈਗੀ, ਉਹਦੇ ਅੰਡਰ ਅਸੀਂ ਸਾਰੇ ਕੇ ਸਾਰੇ ਹੀ ਆਪਣੀ ਅ, ਜੋ ਡਿਊਟੀ ਹੈ, ਸਾਡਾ ਜੋ ਕੰਮ ਹੈ, ਉਹਨੂੰ ਡੈਡੀਕੇਸ਼ਨ ਦੇ ਨਾਲ ਨਿਭਾ ਰਹੇ ਹਾਂ। ਪੁਲਿਸ ਵੱਲੋਂ ਐਨਫੋਰਸਮੈਂਟ ਤਾਂ ਬਹੁਤ ਵਧੀਆ ਤਰੀਕੇ ਨਾਲ ਚੱਲ ਹੀ ਰਹੀ ਹੈ ਤੇ ਹੈਲਥ ਡਿਪਾਰਟਮੈਂਟ ਵੀ ਤੇ ਸਿਵਲ ਡਿਪਾਰਟਮੈਂਟ ਵੀ ਇਹਦੇ ਵਿੱਚ ਫੁੱਲ ਡੈਡੀਕੇਸ਼ਨ ਦੇ ਨਾਲ ਕੰਮ ਕਰ ਰਹੇ। ਤੇ ਇੱਥੇ ਅੱਜ ਆ ਕੇ ਡਾਕਟਰ ਸਾਹਿਬ ਨਾਲ, ਐਸਐਮਓ ਡਾਕਟਰ ਤਾਰਕਜੋਤ ਜੀ ਦੇ ਨਾਲ ਗੱਲਬਾਤ ਕਰਕੇ ਆਹੀ ਅਸੀਂ ਅ, ਮਤਲਬ ਇੱਕ ਜੋ ਚੇਂਜਸ ਦੀ ਅਗਰ ਲੋੜ ਹੈ, ਸਾਡੀ ਅ, ਜੋ ਅ, ਸ- ਉਹ ਹੈਗੀ ਵਰਕ ਵਰਕਿੰਗ ਦਾ ਜੋ ਤਰੀਕਾ ਹੈਗਾ ਪੁਲਿਸ ਦਾ, ਉਹਦੇ ਵਿੱਚ ਅਗਰ ਸ- ਕੋਈ ਚੇਂਜਸ ਦੀ ਲੋੜ ਹੈ ਜਾਂ ਫਿਰ ਇਹਨਾਂ ਨੂੰ ਕੁਝ ਚੀਜ਼ ਦੀ ਇਸ਼ੂ ਆਂਦਾ ਹੈਗਾ, ਅਸੀਂ ਰਲ ਮਿਲ ਕੇ ਐਜ਼ ਅ ਟੀਮ ਉਸ ਚੀਜ਼ ਨੂੰ ਵਰਕਆਊਟ ਕਰ ਸਕਦੇ। ਤੇ ਅੱਜ ਦਾ ਅ, ਜੋ ਵਿਜ਼ਿਟ ਸੀਗੀ, ਇਸ ਚੀਜ਼ ਦਾ ਆਹੀ ਅ, ਮਤਲਬ ਮੇਨ ਮਕਸਦ ਸੀਗਾ।
ਅ, ਤੁਸੀਂ ਗੱਲਬਾਤ ਵੀ ਕਰ ਰਹੇ ਸੀ ਜਿਹੜੇ ਨਸ਼ੇ ਦੀਆਂ ਗੋਲੀਆਂ ਲੈਣ ਆਏ ਹੋ ਸੀ, ਖਾਸ ਕਰਕੇ ਕਿਸ ਤਰ੍ਹਾਂ ਦਾ ਨਸ਼ਾ ਲੋਕ ਜਿਹੜੇ ਅ, ਜ਼ਿਆਦਾ ਪ੍ਰਭਾਵਿਤ ਹੋਏ ਨੇ, ਉਹ ਨਸ਼ਾ ਅ, ਜਿਵੇਂ ਅ, ਗੋਲੀਆਂ ਵਗੈਰਾ ਦਾ ਮੈਡੀਕਲ ਨਸ਼ਾ ਜ਼ਿਆਦਾ ਕਰ ਰਹੇ ਨੇ ਜਾਂ ਦੂਸਰਾ ਨਸ਼ਾ ਜ਼ਿਆਦਾ?
ਅ, ਦੇਖੀਏ, ਮੈਂ ਅ, ਇੱਥੇ ਵੀ ਖੰਨਾ ਦੇ ਵਿੱਚ ਵੀ ਪੇਸ਼ੈਂਟਸ ਨਾਲ ਅ, ਗੱਲ ਕੀਤੀ ਤੇ ਮੋਸਟਲੀ ਜੋ ਅ, ਸੀਗੇ ਉਹ ਭੁੱਕੀ ਜਾਂ ਅਫੀਮ ਵਗੈਰਾ ਦਾ ਨਸ਼ਾ ਕਰਨ ਵਾਲੇ ਸੀਗੇ ਤੇ ਹੁਣ ਉਹ ਓਟ ਕਲੀਨਿਕਸ ਤੋਂ ਆਪਣਾ ਮਤਲਬ ਡੇਲੀ ਜੋ ਉਹਨਾਂ ਨੂੰ ਮੈਡੀਕਲੀ ਡੀ ਐਡਿਕਟ ਕਰਾਉਣ ਦੇ ਲਈ ਜੋ ਸਕੀਮ ਹੈਗੀ, ਸੌਰੀ ਜੀ, ਅ, ਤੇ ਉਸ ਚੀਜ਼ ਦੇ ਲਈ ਉਹ ਆਉਂਦੇ ਆ ਤੇ ਬਾਕੀ ਬਾਕੀ ਵੀ ਜੋ ਨਸ਼ੇ ਕਰਦੇ ਉਹ ਵੀ ਆਉਂਦੇ ਆ। ਤੇ ਅ, ਸਾਡਾ ਆਹੀ ਅ, ਮਤਲਬ ਐਡਮਿਨਿਸਟ੍ਰੇਸ਼ਨ ਦਾ, ਇੰਟਾਇਰ ਐਡਮਿਨਿਸਟ੍ਰੇਸ਼ਨ ਦਾ ਜੋ ਮੇਨ ਮਕਸਦ ਹੈਗਾ ਕਿ ਅਸੀਂ ਜੋ ਸਿੰਥੈਟਿਕ ਨਸ਼ਾ ਹੈ ਉਹਨੂੰ ਰੋਕ ਕੇ, ਅ, ਜੋ ਮੈਡੀਕਲੀ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਤੋਰ ਕੇ, ਫਿਰ ਹੌਲੀ ਹੌਲੀ ਉਹ ਜੋ ਉਹਨਾਂ ਦੀ ਡੋਜ਼ਸ ਵਗੈਰਾ ਐਜ਼ ਪਰ ਮੈਡੀਕਲ ਰਿਪੋਰਟਸ, ਉਹਨੂੰ ਅਸੀਂ ਟੇਪਰ ਆਫ ਕਰਦੇ ਕਰਦੇ ਉਹਨਾਂ ਨੂੰ ਕੰਪਲੀਟਲੀ ਡੀ ਐਡਿਕਟ ਕਰਾ ਪਾਈਏ, ਸੋ that ਉਹ ਕੰਪਲੀਟਲੀ ਰੀਹੈਬਿਲਿਟੇਟ ਹੋ ਕੇ ਸੁਸਾਇਟੀ ਦਾ, ਇੱਕ ਮੇਨ ਸਟ੍ਰੀਮ ਸੁਸਾਇਟੀ ਦਾ ਹਿੱਸਾ, ਪ੍ਰੋਪਰ ਇੱਕ ਹੈਲਦੀ ਇੰਡੀਵਿਜੂਅਲ ਵਾਂਗੂ ਅ, ਵਾਪਸ ਹੋ ਪਾਏ।
ਸਰ, ਡਿਮਾਂਡ ਜਿਹੜੀ ਰਿਡਕਸ਼ਨ ਆ, ਉਹਦੇ ਤੇ ਕਾਬੂ ਹੈਗਾ ਜੀ?
ਅ, ਹਾਂਜੀ, ਫਰਕ ਕਾਫੀ ਹੈਗਾ। ਅਸੀਂ ਆਹੀ ਮੈਂ ਅ, ਤੁਹਾਨੂੰ ਦੱਸ ਰਹੀ ਸੀਗੀ ਕਿ ਅਸੀਂ ਹੈਲਥ ਡਿਪਾਰਟਮੈਂਟ ਦੇ ਨਾਲ ਵੀ ਆਹੀ ਡਿਸਕਸ ਕਰ ਰਹੇ ਸੀਗੇ, ਪਲੱਸ ਜੋ ਅ, ਸਾਡੇ ਆਪਣੇ ਵੀ ਸੋਰਸਸ ਹੈ, ਪਲੱਸ ਕਿਉਂਕਿ ਐਨਫੋਰਸਮੈਂਟ ਜੋ ਹੈ ਉਹ ਬਹੁਤ ਜ਼ਿਆਦਾ ਹੋਈ ਹੈਗੀ, ਤਾਂ ਉਹਦਾ ਫਰਕ ਤਾਂ ਪਿਆ ਹੈਗਾ। ਹੁਣ ਡਾਕਟਰ ਸਾਹਿਬ ਵੀ ਦੱਸ ਰਹੇ ਸੀਗੇ ਕਿ ਇੱਥੇ ਜੋ ਪੇਸ਼ੈਂਟਸ ਆਉਂਦੇ, ਉਹ ਵੀ ਆਹੀ ਕਹਿੰਦੇ ਕਿ ਸਾਨੂੰ ਬਿਲਕੁਲ ਹੀ ਨਹੀਂ ਮਿਲਦੀ ਹੈਗੀ। ਤੇ ਸਾਡਾ ਅ, ਕਿਉਂਕਿ ਅਸੀਂ ਤਾਂ ਐਨਫੋਰਸਮੈਂਟ ਏਜੰਸੀ ਹੈ, police enforcement agency primary primarily, ਤੇ ਅਸੀਂ ਤਾਂ ਸਿਰਫ ਉਹ ਸਪਲਾਈ ਚੇਨ ਨੂੰ ਅ, ਤੋੜਨ ਦੇ ਉੱਪਰ ਹੀ ਸਾਡਾ ਮੇਨ ਫੋਕਸ ਹੈਗਾ, ਬਟ ਇਹਦੇ ਨਾਲ ਨਾਲ ਡਿਮਾਂਡ ਨੂੰ ਵੀ ਰਿਡਿਊਸ ਕਰਨਾ ਸਾਡਾ ਮਕਸਦ ਹੈ, ਕਿਉਂਕਿ ਜਦੋਂ ਤੱਕ ਡਿਮਾਂਡ ਨਹੀਂ ਘਟੇਗੀ ਤੇ ਸਪਲਾਈ ਸਮਹਾਉ ਪੀਪਲ ਮੈਨੇਜ ਕਰ ਲੈਂਦੇ ਹੈ। ਤੇ ਹੁਣ ਡਿਮਾਂਡ ਹੈਲਥ ਡਿਪਾਰਟਮੈਂਟ ਦਾ ਕੰਮ ਹੈਗਾ, they are also working, supply ਨੂੰ ਤੋੜਨ ਦਾ ਕੰਮ ਸਾਡਾ ਹੈਗਾ, ਤੇ ਐਜ਼ ਅ ਟੀਮ ਅਸੀਂ ਸਕਸੈਸਫੁਲੀ ਇਸ ਚੀਜ਼ ਨੂੰ ਕਰ ਪਾਏ ਹਾਂ। I think ਕਾਫੀ ਫਰਕ ਹੈ, ਸੱਤਰ ਅੱਸੀ percent work has been done. ਹੁਣ ਅ, ਕਿਉਂਕਿ ਸੱਤਰ ਅੱਸੀ ਪਰਸੈਂਟ ਜੋ ਮੇਜਰ ਸੀਗਾ ਚੰਕ, ਉਹ ਹੋ ਗਿਆ ਹੈਗਾ। ਹੁਣ ਸਸਟੇਨਡ ਐਫਰਟ ਦੀ ਲੋੜ ਹੈਗੀ। ਉਹ ਦਸ ਵੀਹ ਪਰਸੈਂਟ ਜੋ ਹੈਗਾ ਅੱਗੇ, ਉਹ ਡਿਫਿਕਲਟ ਵੀ ਹੈਗਾ ਜ਼ਿਆਦਾ, ਬਟ ਸਸਟੇਨਡ ਐਫਰਟ ਨਾਲ ਮੈਨੂੰ ਲੱਗਦਾ ਹੈਗਾ ਕਿ ਅਸੀਂ ਸਕਸੈਸਫੁਲੀ ਉਸ ਚੀਜ਼ ਨੂੰ ਵੀ ਕਰ ਪਾਏਂਗੇ।
ਸਰ, ਪੁਲਿਸ ਦਾ ਮੋਰਾਲ ਕਿੱਦਾਂ ਜੀ?
ਪੁਲਿਸ ਦਾ ਮੋਰਲ ਬਹੁਤ ਬਹੁਤ ਹਾਈ ਹੈਗਾ ਜੀ। ਅਸੀਂ ਬਹੁਤ ਤੰਦਰੁਸਤੀ ਨਾਲ ਕੰਮ ਕਰ ਰਹੇ ਤੇ ਅ, ਪੂਰੀ ਕੀ ਪੂਰੀ ਖੰਨਾ ਪੁਲਿਸ ਦੀ ਟੀਮ ਜੋ ਹੈਗੀ, ਬਹੁਤ ਵਧੀਆ ਤਰੀਕੇ ਨਾਲ ਫੁੱਲ ਜੋਸ਼ ਦੇ ਨਾਲ ਕੰਮ ਕਰ ਰਹੀ ਹੈ।
ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਦੇ ਲਈ ਅਸੀਂ ਦੇਖ ਰਹੇ ਸੀਗੇ ਤੁਸੀਂ ਉੱਧਰ ਵੀ ਰਾਊਂਡ ਤੇ ਗਏ ਸੀਗੇ, ਉਹ ਉਹਨਾਂ ਨੂੰ ਉੱਥੇ ਹੀ ਇਲਾਜ ਪ੍ਰੋਪਰ ਦਿੱਤਾ ਜਾ ਰਿਹਾ ਤੇ ਉਸ ਉਸ ਚੀਜ਼ ਨਾਲ ਕਿੰਨਾ ਕੁ ਫਰਕ ਪੈ ਰਿਹਾ ਕਿ ਲੋਕ ਨਸ਼ਾ ਛੱਡ ਰਹੇ ਨੇ?
ਅ, ਉੱਥੇ ਜੇ- ਅ, ਦੇਖੋ, ਮੈਂ ਅ, ਜਿਸ ਦੇ ਨਾਲ ਗੱਲ ਕੀਤੀ, ਉਹ ਸਾਰੇ ਕਹਿ ਰਹੇ ਸੀਗੇ ਅਸੀਂ ਆਪ ਛੱਡਣਾ ਚਾਹੁੰਦੇ ਤੇ ਅਸੀਂ ਇੱਥੇ ਮਤਲਬ ਉਹ ਕੰਸੈਂਟ ਦੇ ਨਾਲ ਰਹਿ ਰਹੇ ਹਾਂ, ਤਾਂ ਉਹ ਇੱਕ ਪੋਜ਼ਿਟਿਵ ਹੀ ਚੀਜ਼ ਹੁੰਦੀ ਹੈ ਅ, ਕਿ ਅ, ਲੋਕੀ ਛੱਡਣਾ ਚਾਹੁੰਦੇ ਤੇ ਜਿਹੜਾ ਵੀ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈ, ਪੂਰੀ ਕੀ ਪੂਰੀ ਐਡਮਿਨਿਸਟ੍ਰੇਸ਼ਨ ਉਹਦੀ ਮਦਦ ਕਰੇਗੀ। ਅ, ਉਹਦਾ ਮੈਡੀਕਲੀ ਇਲਾਜ ਵੀ ਕਰਾਇਆ ਜਾ ਰਿਹਾ ਹੈ ਤਾਂ ਕਿ ਉਹ ਨਸ਼ੇ ਨੂੰ ਮੈਡੀਕਲ ਤੌਰ ਤੇ ਛੱਡ ਪਾਏ। ਉਹਦੇ ਨਾਲ ਨਾਲ ਅ, ਫਿਰ ਐਡਮਿਨਿਸਟ੍ਰੇਸ਼ਨ ਵੱਲੋਂ ਆ ਵੀ ਟਰਾਈ ਹੈਗਾ ਕਿ ਜਿਸ ਬੰਦੇ ਨੂੰ ਵੀ ਕਿਸੇ ਸਕਿੱਲ ਦੀ ਲੋੜ ਹੈਗੀ ਤਾਂ ਕਿ ਉਹ ਆਪਣਾ ਕੰਮਕਾਜ ਕਰ ਪਾਏ, ਉਸ ਚੀਜ਼ ਦੇ ਵਿੱਚ ਵੀ ਅਸੀਂ ਉਸ ਉਸ ਪਰਸਨ ਦੀ ਮਦਦ ਕਰਾਂਗੇ।
ਅ, ਜਿਹੜੇ ਲੋਕ ਹਜੇ ਵੀ ਇਨਫੋਰਮੇਸ਼ਨ ਦੇਣੋਂ ਡਰ ਰਹੇ ਨੇ, ਕ- ਕਤਰਾਉਂਦੇ ਨੇ ਕਿ ਸਾਡਾ ਨਾਮ ਨਾ ਆ ਜਾਵੇ, ਉਹਨਾਂ ਨੂੰ ਤੁਸੀਂ ਖਾਸ ਕਰਕੇ ਕੀ ਅਪੀਲ ਕਰਨਾ ਚਾਹੋਗੇ?
ਅ, ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਇੱਕ anti drug tip tip line ਇੱਕ ਜਾਰੀ ਕੀਤਾ ਹੋਇਆ ਨੰਬਰ ਹੈਗਾ। ਉੱਥੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ।
ਮਤਲਬ ਸਾਨੂੰ ਵੀ ਨਹੀਂ ਪਤਾ ਲੱਗੇਗਾ ਕਿ ਅ, ਕਿਸ ਬੰਦੇ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ। ਉਹ ਬਿਲਕੁਲ ਅਨੋਨਿਮਸ ਤਰੀਕੇ ਨਾਲ ਕੰਮ ਕਰਦਾ ਹੈ। ਨੰਬਰ ਹੈਗਾ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ। ਉਹਦੇ ਵਿੱਚ ਅਗਰ ਤੁਸੀਂ ਇਨਫੋਰਮੇਸ਼ਨ ਦੇ ਦਿਓ, ਬਿਲਕੁਲ ਅਨੋਨਿਮਸ ਹੁੰਦਾ ਹੈਗਾ। ਤੇ ਅ, ਸਾਡੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੀ ਹੈਗੀ ਕਿ ਨਾਮ ਤੋਂ ਅਸੀਂ ਅ, ਕਿਸੇ ਦਾ ਵੀ ਨਹੀਂ ਉਹ ਦੱਸਦੇ। ਹੁਣ ਜੋ ਜਿਹੜਾ ਪਰਸਨ ਮੈਨੂੰ ਮੈਸੇਜ ਕਰਦਾ, ਮੈਨੂੰ ਦੱਸਦਾ ਹੈਗਾ, ਮੈਂ ਆਪਣੀ ਟੀਮ ਨਾਲ ਸ਼ੇਅਰ ਕਰਦੀ, ਬਟ ਆ ਸੋਰਸ ਨਹੀਂ ਅਸੀਂ ਸ਼ੇਅਰ ਕਰਦੇ। ਤਾਂ ਲੋਕਾਂ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਲੋਕੀ ਅ, ਖੁੱਲ ਕੇ ਸਾਡੇ ਨਾਲ ਸ਼ੇਅਰ ਵੀ ਕਰੇ, ਇਦਾਂ ਨਹੀਂ ਕਿ ਲੋਕੀ ਸ਼ੇਅਰ ਨਹੀਂ ਕਰ ਰਹੇ। ਰੋਜ਼ ਸਾਡੇ ਕੋਲ ਸੱਤ ਅੱਠ ਸੱਤ ਅੱਠ ਇਦਾਂ ਦੀ ਟਿਪਸ ਆ ਜਾਂਦੀ ਹੈ। ਇੱਕ ਸੌ ਬਾਰਾਂ ਤੇ ਵੀ ਕਾਲ ਕਰਕੇ ਲੋਕੀ ਦੱਸਦੇ ਆ। ਅ, ਜੋ ਸਾਡੇ ਐਂਟੀ ਡਰੱਗ ਹੈਲਪਲਾਈਨ, ਉੱਥੇ ਵੀ ਆਂਦਾ ਹੈਗਾ। ਲੋਕੀ ਮੇਰੇ ਕੋਲ ਵੀ ਆ ਕੇ ਦੱਸਦੇ, ਸਾਡੀ ਟੀਮ ਮੈਂਬਰਸ ਨਾਲ ਵੀ ਸ਼ੇਅਰ ਕੀਤੀ ਜਾਂਦੀ ਤੇ ਲੋਕਾਂ ਦੇ ਵਿੱਚ ਇੱਕ ਅ, ਉਹਨਾਂ ਦਾ ਵੀ ਮੋਰਲ ਕਾਫੀ ਹਾਈ ਹੈਗਾ। ਤਾਂ ਲੋਕੀ ਦੱਸਦੇ ਹੈ ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਅ, ਪੁਲਿਸ ਕਿਸੇ ਦੀ ਸੋਰਸ ਦਾ ਅ, ਮਤਲਬ ਉਹ ਦੱਸਦੀ ਨਹੀਂ ਪੁਲਿਸ ਕਿਸੇ ਨੂੰ ਵੀ ਕਿ ਕਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ। ਹੁਣ ਵੀ ਅਗਰ ਕਿਸੇ ਨੂੰ ਲੱਗਦਾ ਹੈਗਾ ਅ, ਕਿ ਥੋੜਾ ਡਰ ਵਗੈਰਾ, ਤੇ ਮੈਂ ਉਹਨਾਂ ਨੂੰ ਪੂਰਾ ਕਾ ਪੂਰਾ ਅ, ਮਤਲਬ ਕੌਨਫੀਡੈਂਸ ਹੀ ਦੇਣਾ ਚਾਹੁੰਦੀ ਹੂੰ ਕਿ ਤੁਹਾਡੀ ਅ, ਜਾਣਕਾਰੀ ਵੀ ਨਹੀਂ ਜ਼ਾਹਿਰ ਕੀਤੀ ਜਾਏਗੀ, ਨਾ ਹੀ ਤੁਹਾਡੀ ਅਨੋਨਿਮਿਟੀ ਨੂੰ ਅਸੀਂ ਅਫੈਕਟ ਕਰਾਂਗੇ। ਤੁਸੀਂ ਸਿਰਫ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ, ਅਸੀਂ ਅਸੀਂ ਉਸ ਇਨਫੋਰਮੇਸ਼ਨ ਦੇ ਉੱਪਰ ਪ੍ਰੋਪਰ ਤਰੀਕੇ ਨਾਲ ਵਰਕ ਕਰਕੇ ਉਹ ਬੰਦੇ ਜਿਹੜੇ ਨਸ਼ੇ ਵੇਚਦੇ ਆ, ਉਹਨਾਂ ਨੂੰ ਅਸੀਂ ਫੜਾਂਗੇ। ਜਿਹੜਾ ਨਸ਼ਾ ਕਰਦਾ ਹੈ, ਉਹਦੀ ਅਸੀਂ ਮਦਦ ਕਰਨਾ ਚਾਹੁੰਦੇ ਹਾਂ।